ਹਜੇ ਵੀ ਪਿਆਸ ਹੈ ਔਰ ਮੁੱਕਣੀ ਵੀ ਨਹੀਂ ਚਾਹੀਦੀ। ਕਿਤਾਬਾਂ ਜਿਹੜੀਆਂ ਨੇ ਬੜਾ ਕੁਝ ਦੱਸਦੀਆਂ ਨੇ। ਜਿਸ ਤਰ੍ਹਾਂ ਜੈਸਮੀਨ ਨੇ ਕਿਹਾ ਕਿ ਹਰ ਕਿਤਾਬ ਇੱਕ ਕਹਾਣੀ ਦੱਸਦੀ ਹੈ ਔਰ ਹਰ ਕਿਤਾਬ ਨੂੰ ਲਿਖਣ ਵੇਲੇ ਵੀ ਇੱਕ ਕਹਾਣੀ ਹੁੰਦੀ ਹੈ। ਮੇਰਾ ਵੀ ਦਿਲ ਕਰਦਾ ਕਿ ਮੈਂ ਕਿਤਾਬ ਲਿਖਾਂ, ਪਰ ਹਜੇ ਗੱਲ ਜਿਹੀ ਬਣ ਨਹੀਂ ਰਹੀ। ਮਤਲਬ ਇਹ 'ਚ ਦੱਸਣ 'ਚ ਕੋਈ ਹਰਜ ਨਹੀਂ, ਬਣ ਜੂਗੀ ਮੈਨੂੰ ਲੱਗਦਾ, ਕਿਉਂਕਿ ਪਹਿਲਾਂ ਰਾਜਨੀਤੀ 'ਚ ਵੀ ਗੱਲ ਜਿਹੀ ਬਣ ਨਹੀਂ ਰਹੀ ਸੀ, ਪਰ ਜਦੋਂ ਬਣ ਗਈ ਤਾਂ ਫਿਰ ਉਹਨਾਂ ਦੀਆਂ ਸਾਰਿਆਂ ਦੀਆਂ ਗੱਲਾਂ ਹੀ ਮਿਟ ਗਈਆਂ। ਫਿਰ ਜਾਂ ਤਾਂ ਅਸੀਂ ਇੱਧਰ ਹੁੰਨੇ ਆਂ ਜਾਂ ਇੱਧਰ ਹੁੰਨੇ ਆਂ, ਬਸ ਵਿਚਾਲੇ ਤਾਂ ਹੈ ਨਹੀਂ ਅਸੀਂ। ਸੋ ਮੈਨੂੰ ਲੱਗਦਾ ਵੀ ਆਉਣ ਵਾਲੇ ਦਿਨਾਂ 'ਚ ਗੱਲ ਜਿਹੀ ਬਣ ਜੂਗੀ। ਮੈਨੂੰ ਸ਼ੁਰੂਆਤ ਜਿਹੀ ਥੋੜ੍ਹੀ ਜਿਹੀ ਚਾਹੀਦੀ ਹੈ ਬਸ, ਵੀ ਕਿਵੇਂ ਜੇ ਲਿਖੀਦਾ ਹੁੰਦਾ, ਕਿਵੇਂ ਜੇ ਸ਼ੁਰੂ। ਬੱਲੀ ਸਾਹਿਬ ਬੈਠੇ ਆ, ਇਹਨਾਂ ਤੋਂ ਪੁੱਛ ਲਾਂਗੇ, ਹਨਾ, ਵੀ ਥੋੜ੍ਹਾ ਜਿਹਾ ਸ਼ੁਰੂਆਤ ਜਿਹਾ ਕਰਾ ਦਿਓ। ਇੱਕ ਵਾਰੀ ਟਰੈਕਟਰ ਸਟਾਰਟ ਕਰਕੇ ਦੇ ਦਿਓ। ਵਾਹੁਣਾ ਤਾਂ ਸਾਨੂੰ ਆਉਂਦਾ ਹੈ, ਹਲਾਈਆਂ ਤਾਂ ਪਾਉਣੀਆਂ ਆਉਂਦੀਆਂ ਸਾਨੂੰ। ਸੋ ਥੋੜ੍ਹਾ ਜਿਹਾ ਬਸ ਝਾਕਾ ਜਿਹਾ ਹੀ ਹੈ, ਖੁੱਲ੍ਹ ਜੂਗਾ, ਕੋਈ ਗੱਲ ਨਹੀਂ। ਭਗਤ ਸਿੰਘ ਜੀ ਬਹੁਤ ਕੁਝ ਲਿਖਦੇ ਸੀ। ਇਹ ਬੜਾ ਪੜ੍ਹਿਆ ਮੈਂ ਬਹੁਤ ਭਗਤ ਸਿੰਘ ਜੀ ਬਾਰੇ। ਜਿੱਥੇ ਮੈਨੂੰ ਕੋਈ ਚੀਜ਼ ਮਿਲੇ, ਅੱਜ ਵੀ ਮਿਲੇ, ਮੈਂ ਲੈ ਲੈਨਾ ਵੀ ਕੋਈ ਨਾ ਕੋਈ, ਕੀ ਪਤਾ ਨਵੀਂ ਚੀਜ਼ ਹੀ ਪਤਾ ਲੱਗ ਜੇ। 23 ਸਾਲ ਦੀ ਤਾਂ ਉਮਰ 'ਚ ਫਾਂਸੀ ਹੋ ਗਈ ਸੀ। ਭਗਤ ਸਿੰਘ ਜੀ ਜਦੋਂ ਪਹਿਲੀ ਵਾਰ ਚੰਦਰ ਸ਼ੇਖਰ ਆਜ਼ਾਦ ਜੀ ਕੋਲੇ ਗਏ, ਲਾਹੌਰ ਖਾਲਸਾ ਕਾਲਜ ਤੋਂ ਪ੍ਰੋਫੈਸਰ ਸਾਹਿਬ ਤੋਂ ਚਿੱਠੀ ਲੈ ਕੇ ਗਏ ਸੀ। ਉਦੋਂ ਚਿੱਠੀਆਂ ਚੱਲਦੀਆਂ ਸੀ ਵੀ ਆਹ ਮੇਰੀ ਚਿੱਠੀ ਦਿਖਾ ਦੀਂ। ਉੱਥੇ ਪਹੁੰਚ ਕੇ ਕਾਨਪੁਰ, ਸਰ ਚੰਦਰ ਸ਼ੇਖਰ ਆਜ਼ਾਦ ਜੀ, ਆਸ਼ੀਸ਼ ਵਿਦਿਆਰਥੀ, ਇਹ ਸਾਰੇ ਬੈਠੇ ਸੀ। 18 ਸਾਲ ਦੀ, 17.5 ਸਾਲ ਦੀ ਉਮਰ ਸੀ। ਚਿੱਠੀ ਦਿਖਾਈ, ਕਹਿੰਦੇ ਵੀ ਦੱਸੋ। ਕਹਿੰਦੇ ਜੀ ਮੈਂ ਇਨਕਲਾਬੀ ਬਣਨਾ। ਹੁਣ ਉਹ ਅੰਡਰਗਰਾਉਂਡ ਰਹਿ ਕੇ ਕੰਮ ਕਰਦੇ ਸੀਗੇ ਜੀ। ਉਹ ਕਹਿੰਦੇ ਯਾਰ ਇਹ ਜਵਾਕ ਜਿਹਾ ਕਿੱਥੋਂ ਆ ਗਿਆ, ਇਹ ਮਰਵਾ ਨਾ ਦੇਵੇ ਆਪਾਂ ਨੂੰ, ਵੀ ਕਿਤੇ ਗੌਰਮੈਂਟਾਂ ਨੇ ਨਾ ਭੇਜਿਆ ਹੋਵੇ। ਥੋੜ੍ਹਾ ਸ਼ੱਕ ਜਿਹਾ ਕੀਤਾ, ਪੁੱਛਣ ਲੱਗ ਗਏ, ਕਹਿੰਦੇ ਵੀ ਕੀ ਵਿਚਾਰ ਨੇ ਤੇਰੇ, ਕੀ ਚਾਹੁੰਦਾ ਤੂੰ ਦੇਸ਼ ਵਾਸਤੇ? ਕਿਉਂਕਿ ਭਗਤ ਸਿੰਘ ਜੀ ਨੇ ਕਿਤਾਬਾਂ ਪੜ੍ਹੀਆਂ ਹੋਈਆਂ ਸੀ, ਲੈਨਨ ਪੜ੍ਹਿਆ ਹੋਇਆ ਸੀ ਸਾਰਾ। ਭਗਤ ਸਿੰਘ ਜੀ ਨੇ ਦੱਸਤਾ ਸਾਰਾ ਕੁਝ, ਆਹ ਚਾਹੁੰਦਾ, ਆਹ ਚਾਹੁੰਦਾ। ਤਾਂ ਉਹਨਾਂ ਦਾ ਆਪਸ ਚ ਨੋਡ ਹੋਇਆ, ਹੈ ਲੜਕੇ ਮੇਂ ਕੁਛ। ਉਹ ਜੋ ਮੋਮਬੱਤੀ ਵਾਲੀ ਫੋਟੋ ਜੇ ਤੁਸੀਂ ਦੇਖੋਗੇ ਨਾ, ਉਹ ਉਸ ਦਿਨ ਦੀ ਹੈ ਜੀ। ਤੁਹਾਨੂੰ ਕਹਿੰਦੇ ਵੀ ਠੀਕ ਹੈ, ਇਨਕਲਾਬੀ ਬਣਨਾ? ਹਾਂਜੀ। ਦੇਸ਼ ਭਗਤ ਬਣਨਾ ਜੀ, ਗੋਰਿਆਂ ਨੂੰ ਦੇਸ਼ ਚੋਂ ਕੱਢਣਾ। Very good. ਅਗਲੇ ਦਿਨ ਡਿਊਟੀ ਲੱਗ ਗਈ ਜੀ।
ਕਿ ਪਾਰਟੀ ਵਾਸਤੇ ਫੰਡ ਨਹੀਂ ਹੈਗੇ। ਇੱਕ ਅਮੀਰ ਸੇਠ ਯੂਪੀ ਦਾ ਸੀ, ਉਹਦੇ ਘਰ ਡਾਕਾ ਮਾਰਨਾ। ਸਾਰਾ ਰੇਕੀ ਕਰ ਲਈ, ਕਿਵੇਂ ਕਿਵੇਂ ਕਿਹਦੀ ਕਿਹਦੀ ਡਿਊਟੀ। ਭਗਤ ਸਿੰਘ ਨੂੰ ਪਿਸਤੌਲ ਦਿੱਤਾ ਜੀ ਉਹਨਾਂ ਨੇ। ਭਗਤ ਸਿੰਘ ਬਹੁਤ ਖੁਸ਼ ਹੋਏ, ਪਿਸਤੌਲ ਮਿਲ ਗਿਆ, ਪਰ ਡਿਊਟੀ ਡਾਕੇ ਤੇ ਲੱਗ ਗਈ ਜੀ। ਔਰ ਡਿਊਟੀ ਲੱਗ ਗਈ ਕਿ ਉਹ ਜਿਹੜਾ ਸੇਠ ਹੈ ਉਹ ਬਾਹਰ ਸੌਂਦਾ ਹੈ ਵਿਹੜੇ 'ਚ, ਹਵੇਲੀ ਦੇ ਵਿਹੜੇ 'ਚ ਸੌਂਦਾ ਹੈ। ਭਗਤ ਸਿੰਘ ਦੇ ਨਾਲ ਇੱਕ ਹੋਰ ਬੰਦਾ ਸੀ, ਦੋਨਾਂ ਦੀ ਡਿਊਟੀ ਲੱਗ ਗਈ। ਤੁਸੀਂ ਇਹਦੀ ਕੰਨਪੱਟੀ ਤੇ ਨਾ, ਪੁੜਪੜੀ ਤੇ ਬੰਦੂਕ ਲਾ ਕੇ ਰੱਖਣੀ ਹੈ, ਅਸੀਂ ਅੰਦਰੋਂ ਪੈਸੇ ਚੱਕਣੇ ਨੇ, ਬਸ ਭੱਜਾਂਗੇ ਫਿਰ ਉਸ ਤੋਂ ਬਾਅਦ। ਭਗਤ ਸਿੰਘ ਜੀ ਹੁਣ ਨਵੇਂ ਨਵੇਂ ਪਾਰਟੀ 'ਚ ਇੱਕ ਦਿਨ ਪਹਿਲਾਂ ਹੀ ਹਜੇ ਆਏ ਆ, ਜਾਂਦੇ ਜਾਂਦੇ ਸੋਚਦੇ ਆ, ਯਾਰ ਭਗਤ ਸਿਆਂ ਇਨਕਲਾਬੀ ਬਣਨ ਆਇਆ ਸੀ ਯਾਰ, ਡਾਕੂ ਬਣ ਚੱਲੇ ਆ ਯਾਰ, ਕਿੱਧਰ ਪੈ ਗਏ ਯਾਰ ਆਪਾਂ। ਠੀਕ ਹੈ, ਡਿਊਟੀ ਲੱਗੀ ਪਾਰਟੀ ਵੱਲੋਂ, ਤਾਂ ਭਗਤ ਸਿੰਘ ਜੀ ਨੇ ਉਸ ਸੇਠ ਦੇ ਕੰਨਪੱਟੀ ਤੇ ਪਿਸਤੌਲ ਰੱਖ ਲਿਆ। ਭਗਤ ਸਿੰਘ ਦੇ ਹੱਥ ਕੰਬਣ ਲੱਗ ਗਏ ਐਦਾਂ। ਅੰਦਰੋਂ ਪੈਸੇ ਪੂਸੇ ਚੱਕ ਕੇ ਜੋ ਵੀ ਸੀ, ਜਦੋਂ ਵਾਪਸ ਜਾਣ ਲੱਗੇ, ਵਾਪਸ ਚਲੇ ਜਾ ਰਹੇ ਸੀਗੇ, ਤਾਂ ਉਹ ਬੰਦਾ ਜਿਹੜੇ ਦੇ ਨਾਲ ਡਿਊਟੀ ਸੀ ਉਹਨੇ ਦੱਸਤਾ, ਕਹਿੰਦਾ ਜਿਹੜਾ ਰਾਤ ਬਹੁਤ ਵੱਡਾ ਇਨਕਲਾਬੀ ਬਣਦਾ ਸੀ, ਇਹਦੇ ਹੱਥ ਕੰਬਦੇ ਸੀ ਅੱਜ ਹੀ, ਜਦੋਂ ਆਏ ਮੇਰੇ ਨਾਲ ਡਿਊਟੀ ਲੱਗੀ ਸੀ ਤੇ ਹੱਥ ਐਂ ਕੰਬਦੇ ਸੀ। ਤਾਂ ਚੰਦਰ ਸ਼ੇਖਰ ਆਜ਼ਾਦ ਜੀ ਕਹਿੰਦੇ, "भगत सिंह, हाथ कांप रहे थे आप?" ਕਹਿੰਦਾ, "हाँ जी, कांप रहे थे।" "क्यों कांप रहे थे? कल तो बड़ी बड़ी बातें कर रहे थे।" ਭਗਤ ਸਿੰਘ ਜੀ ਨੇ ਇਹੋ ਜਿਹੀ ਗੱਲ ਕਹੀ, ਪਾਰਟੀ ਦਾ ਵਿਚਾਰਧਾਰਾ ਹੀ ਬਦਲ ਗਈ ਜੀ। ਭਗਤ ਸਿੰਘ ਕਹਿੰਦਾ ਜੀ, "पंडित जी, अपनों पे पिस्तौल नहीं ताना जा सकता, चाहे अमीर है, सेठ है, लेकिन है तो इंडियन। गोरे चाहे जितने मर्जी मरवा लो मेरे से, यहां कहोगे यहां मारूंगा, यहां कहोगे यहां मारूंगा, लेकिन अपनों पे पिस्तौल ताना ही नहीं जा सकता सर, मेरे हाथ कांप रहे थे।" ਉਸ ਤੋਂ ਬਾਅਦ ਉਹਨਾਂ ਨੇ ਅੰਗਰੇਜ਼ਾਂ ਦੀਆਂ ਰੇਲ ਗੱਡੀਆਂ, ਖਜ਼ਾਨਾ ਜਿਹੜਾ ਲੈ ਕੇ ਜਾਂਦੇ ਸੀ, ਉਹ ਲੁੱਟਣੀਆਂ ਸ਼ੁਰੂ ਕੀਤੀਆਂ। ਆਮ ਲੋਕਾਂ ਨੂੰ ਜਿਹੜਾ ਡਾਕੇ ਡੁੱਕੇ ਜਾਂ ਜੋ ਪੈਸੇ ਪੂਸੇ ਚਾਹੀਦੇ, ਉਹ ਛੱਡ। ਪਾਰਟੀ ਦੀ ਵਿਚਾਰਧਾਰਾ ਬਦਲ ਗਈ ਜੀ। ਕਿੱਡੇ ਵੱਡੇ ਬੰਦੇ ਹੋਣਗੇ ਜਿਹੜੇ ਇਹੋ ਜਿਹੀਆਂ ਗੱਲਾਂ, ਛੋਟੇ ਛੋਟੇ ਗੱਲਾਂ ਨਾਲ ਆਪਣੀਆਂ, 23 ਸਾਲ ਦੀ ਉਮਰ ਤੋਂ ਸ਼ਹੀਦੀ ਹੋ ਗਈ ਜੀ।
ਕਿਤਾਬਾਂ ਪੜ੍ਹੀਆਂ ਹੋਈਆਂ ਸੀ, ਕਿਤਾਬਾਂ 'ਚ ਬਹੁਤ ਕੁਝ ਸਿੱਖਿਆ ਹੋਇਆ ਸੀ ਉਹਨਾਂ ਨੇ। ਸੋ ਇਸ ਕਰਕੇ ਮੈਂ ਜੈਸਮੀਨ ਹੋਰਾਂ ਨੂੰ ਜ਼ਿਆਦਾ ਵਧਾਈ ਇਸ ਗੱਲ ਦੀ ਦਿੰਦਾ ਕਿ ਉਹਨਾਂ ਨੇ ਇੱਕ ਐਸੇ ਮਾਡਲ ਦੀ ਕਿਤਾਬ ਲਿਖਤੀ ਜਿਹੜਾ, ਜਿਵੇਂ ਮਨੀਸ਼ ਜੀ ਨੇ ਕਿਹਾ ਕਿ ਆਮ ਲੋਕਾਂ ਦਾ, ਦੇਸ਼ ਦਾ ਮਾਡਲ ਹੈ ਕਿ ਬਿਜਲੀ, ਪਾਣੀ। ਮੈਂ ਤਾਂ ਇਹ ਕਹਿਣਾ ਹੁੰਦਾ, ਅਮਰੀਕਾ ਵਾਲੇ ਮੰਗਲ ਗ੍ਰਹਿ ਤੇ ਪਲਾਟ ਕੱਟਣ ਨੂੰ ਫਿਰਦੇ ਆ, ਸਾਤੋਂ ਹਜੇ ਤੱਕ ਸੀਵਰੇਜ ਦੇ ਢੱਕਣ ਪੂਰੇ ਨਹੀਂ ਹੋ ਰਹੇ, ਛੱਪੜ, ਟੋਬੇ, ਸਾਡੇ ਤਾਂ ਅੱਜ ਤਾਂ ਇੱਥੇ ਹੀ ਖੜੇ ਆ ਹਜੇ। ਕਾਰਨ ਕਿ ਸਾਨੂੰ ਇਦੋਂ ਬਿਨਾਂ ਸੋਚਣ ਹੀ ਨਹੀਂ ਦਿੱਤਾ ਕੁਛ। ਬਸ ਇਸੇ ਨੂੰ ਵਿਕਾਸ ਮੰਨੀ ਜਾਂਦੇ ਆ। ਸਰਕਾਰ ਗਲੀ ਉੱਚੀ ਚੱਕ ਦਿੰਦੀ ਹੈ, ਘਰ ਨੀਵੇਂ ਹੋ ਜਾਂਦੇ ਨੇ। ਲੋਕ ਘਰ ਉੱਚਾ ਚੱਕ ਲੈਂਦੇ ਨੇ, ਗਲੀ ਨੀਵੀਂ ਹੋ ਜਾਂਦੀ ਹੈ। ਸਰਕਾਰ ਗਲੀ ਉੱਚੀ ਚੱਕ ਦਿੰਦੀ ਹੈ, ਫਿਰ ਘਰ ਹੋਰ ਨੀਵਾਂ ਹੁੰਦਾ। ਐਂ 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 ਚੱਲੀ ਜਾਂਦਾ ਜੀ, ਹੁਣ ਪਤਾ ਨਹੀਂ ਕਦੋਂ ਤੱਕ ਚੱਲੂਗਾ ਇਹ। ਪ੍ਰੈਕਟੀਕਲ ਗੱਲਾਂ ਦੱਸ ਰਿਹਾ ਮੈਂ ਤੁਹਾਨੂੰ। ਜਦੋਂ ਮੈਂ ਐਮਪੀ ਬਣਿਆ ਪਹਿਲੀ ਵਾਰ 14 ਚ, ਮੈਂ ਕਿਹਾ ਵੀ ਚਲੋ ਪ੍ਰਮਾਤਮਾ ਨੇ ਜਨਤਾ ਦੀ ਸੇਵਾ ਦਾ ਮੌਕਾ ਦਿੱਤਾ, ਲੋਕਾਂ ਦਾ ਪੈਸਾ ਲੋਕਾਂ ਤੇ ਲਾਵਾਂਗੇ, ਬੜਾ ਮਜ਼ਾ ਆਊਗਾ ਵੀ ਲੋਕਾਂ ਦਾ ਪੈਸਾ ਲੋਕਾਂ ਨੂੰ ਦੇਣ 'ਚ। ਪਹਿਲੀ ਹੋਈ ਪੰਚਾਇਤ ਆਈ, ਲਹਿਰੇ ਗਾਗੇ ਹਲਕੇ ਦੇ ਪਿੰਡ ਸੀਗੇ, ਉੱਥੋਂ ਦੀ ਪੰਚਾਇਤ ਆ ਗਈ ਮੇਰੇ ਕੋਲ, ਐਮਪੀ ਸਾਹਿਬ ਬਹੁਤ ਬਹੁਤ ਵਧਾਈਆਂ। ਮੈਂ ਕਿਹਾ ਜੀ ਬਹੁਤ ਬਹੁਤ ਵਧਾਈਆਂ। ਗ੍ਰਾਂਟ ਚਾਹੀਦੀ ਹੈ ਜੀ। ਮੈਂ ਕਿਹਾ ਗ੍ਰਾਂਟਾਂ ਦੇਣ ਵਾਸਤੇ ਐਮਪੀ ਬਣਾਇਆ ਤੁਸੀਂ? ਹਾਂਜੀ, ਕਹਿੰਦਾ ਗ੍ਰਾਂਟ ਦੇਣੀ ਹੈ ਤੇ 3.5 ਲੱਖ ਚਾਹੀਦਾ ਜੀ। ਮੈਂ 3.5 ਲੱਖ ਮਿਲੂਗਾ, ਕੋਈ ਗੱਲ ਹੀ ਨਹੀਂ। ਮੈਂ ਕਿਹਾ ਮੈਨੂੰ ਥੋੜ੍ਹਾ ਜਿਹਾ ਮਤਾ ਦੇ ਦਿਓ ਪਾ ਕੇ, ਫਿਰ ਮੈਂ ਉਸ ਡਿਪਾਰਟਮੈਂਟ ਨੂੰ ਕਹਿ ਦੂੰਗਾ, ਪੈਸੇ ਮਿਲ ਜਾਣ। ਨਹੀਂ, ਮਤਾ ਕੀ ਹੁੰਦਾ ਜੀ? ਮੈਂ ਕਿਹਾ ਵੀ ਤੁਸੀਂ ਦੱਸੋ ਨਾ ਕਾਹਦੇ ਵਾਸਤੇ ਪੈਸੇ ਚਾਹੀਦੇ ਆ। ਅੱਛਾ ਅੱਛਾ, ਲਿਖ ਦਿੰਦੇ ਹਾਂ, ਹੁਣੇ ਲਿਖ ਦਿੰਦੇ। ਸ਼ਮਸ਼ਾਨ ਘਾਟ ਦੀਆਂ ਕੰਧਾਂ ਉੱਚੀਆਂ ਚੱਕਣੀਆਂ ਨੇ ਜੀ। ਮੈਂ ਕਿਹਾ ਵੀ ਤੁਹਾਨੂੰ ਤੁਹਾਡੇ ਪਿੰਡ ਦੇ ਮੁਰਦਿਆਂ ਤੇ ਯਕੀਨ ਨਹੀਂ ਵੀ ਮਤਲਬ ਕਿਤੇ ਯਾਰ ਬਾਹਰ ਹੀ ਨਾ ਆ ਜਾਣ, ਬੜੀ ਮੁਸ਼ਕਲ ਨਾਲ ਛੱਡ ਕੇ ਆਇਆ ਯਾਰ। ਮੈਂ ਕਿਹਾ ਵੀ 3.5 ਲੱਖ ਕੰਧਾਂ ਉੱਚੇ ਚੱਕੋ ਸ਼ਮਸ਼ਾਨ ਘਾਟ ਦੀਆਂ? ਕਹਿੰਦੇ ਹਾਂਜੀ। ਯਾਦ ਕਰੂ ਦੁਨੀਆ ਤੁਹਾਨੂੰ। ਮੈਂ ਕਿਹਾ ਜਿਹੜੇ ਅੰਦਰ ਨੇ ਉਹ ਤਾਂ ਯਾਦ ਕਰ ਹੀ ਨਹੀਂ ਸਕਦੇ, ਤੁਸੀਂ ਮੈਨੂੰ ਕਿਹਨੂੰ ਯਾਦ ਕਰਾਉਂਗੇ? ਮੈਂ ਕਿਹਾ ਲਾਇਬ੍ਰੇਰੀ ਬਣਾ ਦਈਏ ਤੁਹਾਡੇ ਪਿੰਡ, ਸਕੂਲ ਦੇ ਕਮਰੇ ਪਾ ਦਈਏ ਦੋ, ਸੋਲਰ ਲਾਈਟ ਲਾ ਦਿੰਦੇ ਆ ਯਾਰ ਆਪਾਂ, ਆਰਓ ਵਾਲਾ ਵਾਟਰ ਫਿਲਟਰ ਤੁਹਾਡੇ ਪਿੰਡ ਲਾ ਦਿੰਦੇ ਆ। ਉਹ ਮੈਨੂੰ ਕਹਿੰਦੇ ਕਹਿੰਦੇ ਜੀ, ਜਿਹੜਾ ਤੁਸੀਂ ਆ ਸ਼ਮਸ਼ਾਨ ਘਾਟ ਤੋਂ ਬਿਨਾਂ ਗੱਲਾਂ ਕਹੀਆਂ ਨੇ, ਇਹਦੇ ਵਾਸਤੇ ਤੁਸੀਂ ਪੈਸੇ ਦੇ ਸਕਦੇ ਹੋ? ਮੈਂ ਕਿਹਾ ਹਾਂ, ਲਾਇਬ੍ਰੇਰੀ, ਸਕੂਲ, ਆਰਓ ਪਲਾਂਟ ਦੇ ਸਕਦੇ ਹਾਂ। ਕਹਿੰਦੇ ਫਿਰ ਸਾਡਾ ਕਸੂਰ ਨਹੀਂ ਹੈਗਾ ਜੀ, ਮਾਫੀ ਮੰਗਦੇ ਹਾਂ ਜੀ। ਮੈਂ ਕਿਹਾ ਕੀ? ਕਹਿੰਦਾ ਸਾਡੇ ਪਿੰਡ ਤਾਂ ਜਦੋਂ ਗ੍ਰਾਂਟ ਆਈ ਹੈ, ਸ਼ਮਸ਼ਾਨ ਘਾਟ ਵਾਸਤੇ ਆਈ ਹੈ ਜੀ ਬਸ, ਹੋਰ ਤਾਂ ਕੋਈ ਆਇਆ ਹੀ ਨਹੀਂ ਸਾਡੇ ਕੋਲੇ। ਸਾਨੂੰ ਸ਼ਮਸ਼ਾਨ ਘਾਟਾਂ ਤੱਕ ਹੀ ਰੱਖਿਆ ਇਹਨਾਂ ਨੇ ਬਸ। ਸਾਨੂੰ ਕੇਜਰੀਵਾਲ ਮਾਡਲ ਤਾਂ ਹੁਣ ਪਤਾ ਲੱਗਿਆ ਵੀ ਆਹ ਵੀ ਮੰਗ ਲਈਦਾ ਹੁੰਦਾ ਹੈ ਸਰਕਾਰਾਂ ਤੋਂ, ਆਹ ਵੀ ਸਰਕਾਰਾਂ ਦੇ ਸਕਦੀਆਂ ਹੁੰਦੀਆਂ ਨੇ। ਨਾ, ਪਤਾ ਹੀ ਨਹੀਂ ਲੱਗਣ ਦਿੱਤਾ ਪਹਿਲਾਂ, ਪਤਾ ਹੀ ਨਹੀਂ।